ਜਦੋਂ ਆਪਾਂ ਜਪ ਕਰਦੇ ਹਾਂ ਤੇ ਚਾਰ ਤਾਂ ਪਰਹੇਜ਼ ਹੁੰਦੇ ਨੇ ਆਪਣੇ ਜੀਭ ਦੇ, ਤੇ ਜਦੋਂ ਜਪ ਕਰਨਾ ਹੈ ਤੇ ਇਹ ਚਾਰ ਪਰਹੇਜ਼ ਜ਼ਰੂਰ ਕਰਨੇ ਨੇ। ਪਹਿਲਾ ਪਰਹੇਜ਼ ਹੈਗਾ ਜੀਭ ਦਾ ਕਿ ਆਪਾਂ ਨੂੰ ਫਿੱਕਾ ਨਹੀਂ ਬੋਲਣਾ। ਕਿਸੇ ਵੀ ਕਿਸੇ ਵੀ ਮਨੁੱਖ ਬਾਰੇ ਆਪਾਂ ਨੂੰ ਫਿੱਕਾ ਨਹੀਂ ਬੋਲਣਾ, ਉਸਨੂੰ ਕੌੜਾ ਨਹੀਂ ਬੋਲਣਾ। ਉਸਦੇ ਪਰਹੇਜ਼ ਹੈ ਆਪਣਾ, ਜੋ ਆਪਣਾ ਜੀਭ ਦਾ ਹੁੰਦਾ ਹੈ, ਝੂਠ ਨਹੀਂ ਬੋਲਣਾ। ਜਪ ਕਰਨ ਵਾਲਾ ਬੰਦਾ ਜੇ ਝੂਠ ਬੋਲਣ ਲੱਗ ਜਾਵੇ ਤਾਂ ਜਪ ਦਾ ਜਿਹੜਾ ਉਹ ਰਸ ਪੈਦਾ ਨਹੀਂ ਹੁੰਦਾ ਤੇ ਨਾ ਹੀ ਉਸਦਾ ਕੋਈ ਫਲ ਆਪਾਂ ਨੂੰ ਮਿਲਦਾ ਹੈ। ਤੀਜਾ ਹੈ ਕਿਸੇ ਦੀ ਚੁਗਲੀ ਨਹੀਂ ਕਰਨੀ। ਚੁਗਲੀ ਕਰਨ ਵਾਲੇ ਬੰਦੇ ਦਾ ਵੀ ਜਦੋਂ ਆਪਾਂ ਪਰਮਾਤਮਾ ਦੇ ਨਾਲ ਜੁੜਾਂਗੇ ਤਾਂ ਚੁਗਲੀ ਜਿਹੜੀ ਹੈ ਉਹ ਰਸਤੇ ਵਿੱਚ ਰੁਕਾਵਟ ਪੈਦਾ ਕਰਦੀ ਹੈ। ਇਸ ਕਰਕੇ ਆਪਾਂ ਨੂੰ ਕਿਸੇ ਦੀ ਚੁਗਲੀ ਨਹੀਂ ਕਰਨੀ। ਚੌਥਾ ਹੈ ਜੀ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਬਾਰੇ ਗਲਤ ਨਹੀਂ ਸੋਚਣਾ, ਗਲਤ ਨਹੀਂ ਬੋਲਣਾ। ਇਹ ਚਾਰ ਪਰਹੇਜ਼ ਹੁੰਦੇ ਨੇ ਆਪਣੇ ਮੂੰਹ ਦੇ, ਜ਼ੁਬਾਨ ਦੇ। ਜਦੋਂ ਆਪਾਂ ਇਹਨਾਂ ਪਰਹੇਜ਼ਾਂ ਨੂੰ ਕਰਾਂਗੇ ਫਿਰ ਵੇਖਣਾ ਦੂਜੇ ਦਿਨ ਹੀ ਤੁਹਾਨੂੰ ਜਿਹੜਾ ਹੈ ਜਪ ਕਰਨ ਦੇ ਨਾਲ ਉਹ ਰਸ ਪ੍ਰਾਪਤ ਹੋਣਾ ਸ਼ੁਰੂ ਹੋ ਜਾਵੇਗਾ ਤੇ ਇਸ ਦਾ ਫਲ ਵੀ ਆਪਾਂ ਨੂੰ ਤਾਂ ਹੀ ਮਿਲੇਗਾ ਜਦ ਆਪਾਂ ਇਹ ਪਰਹੇਜ਼ ਰੱਖਾਂਗੇ। ਜਿਵੇਂ ਆਪਾਂ ਡਾਕਟਰ ਕੋਲ ਜਾਂਦੇ ਹਾਂ ਤੇ ਡਾਕਟਰ ਆਪਾਂ ਨੂੰ ਦਵਾਈ ਦੇ ਨਾਲ ਨਾਲ ਪਰਹੇਜ਼ ਵੀ ਦੱਸਦਾ ਹੈ ਤੇ ਕਹਿੰਦਾ ਹੈ ਕਿ ਜਦ ਤੱਕ ਤੁਸੀਂ ਪਰਹੇਜ਼ ਨਹੀਂ ਕਰੋਗੇ ਤਾਂ ਤੁਹਾਡੀ ਦਵਾਈ ਦਾ ਕੋਈ ਵੀ ਅਸਰ ਨਹੀਂ ਹੋਵੇਗਾ ਤੁਹਾਡੇ ਸਰੀਰ ਦੇ ਉੱਤੇ। ਇਸੇ ਤਰ੍ਹਾਂ ਜੇ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਨਹੀਂ ਕਰਾਂਗੇ ਤੇ ਨਾਮ ਜਪਦੇ ਰਵਾਂਗੇ ਤੇ ਕੋਈ ਜ਼ਿਆਦਾ ਆਪਾਂ ਨੂੰ ਫਲ ਪ੍ਰਾਪਤ ਨਹੀਂ ਹੋਵੇਗਾ, ਰਸ ਨਹੀਂ ਪ੍ਰਾਪਤ। ਅਗਲੇ ਤਿੰਨ ਪਰਹੇਜ਼ ਜਿਹੜੇ ਦੱਸੇ ਨੇ ਉਹ ਦੱਸੇ ਨੇ ਸਰੀਰ ਦੇ। ਸਰੀਰ ਦੇ ਕਿਹੜੇ ਪਰਹੇਜ਼ ਨੇ? ਸਰੀਰ ਤੋਂ ਆਪਾਂ ਨੂੰ ਚੋਰੀ ਨਹੀਂ ਕਰਨੀ। ਕਿਸੇ ਦੂਜਿਆਂ ਦੇ ਧਨ ਦੀ ਚੋਰੀ ਜਦੋਂ ਆਪਾਂ ਕਰਾਂਗੇ ਤੇ ਫਿਰ ਅੰਦਰ ਕੀ ਆਪਣੇ ਨਾਮ ਚੱਲੂਗਾ, ਰਸ ਪੈਦਾ ਹੋਊਗਾ? ਨਹੀਂ ਹੋਵੇਗਾ। ਤੇ ਕਿਸੇ ਦੇ ਧਨ ਦੀ ਚੋਰੀ ਨਹੀਂ ਕਰਨੀ, ਇਹ ਹੈਗਾ ਸਰੀਰ ਦਾ ਪਹਿਲਾ ਪਰਹੇਜ਼। ਦੂਜਾ ਪਰਹੇਜ਼ ਹੈ ਜੀ ਹਿੰਸਾ ਨਹੀਂ ਕਰਨੀ, ਅਹਿੰਸਕ ਬਣਨਾ ਹੈ। ਹਿੰਸਾ ਕੀ ਹੁੰਦੀ ਹੈ ਕਿ ਜਦੋਂ ਆਪਾਂ ਆਪਣੇ ਸਰੀਰ ਦੇ ਤਾਕਤ ਦੇ ਨਾਲ ਕਿਸੇ ਕਮਜ਼ੋਰ ਬੰਦੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸੱਟ ਪਹੁੰਚਾਈਏ, ਉਹ ਹੁੰਦਾ ਹੈ ਹਿੰਸਾ ਕਰਨੀ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਆਪਣੇ ਬੰਦੇ ਕਿਸੇ ਵੀ ਬੰਦੇ ਨੂੰ ਕਿਸੇ ਵੀ ਸਰੀਰਕ ਚੋਟ ਜਦੋਂ ਆਪਾਂ ਪਹੁੰਚਾਉਂਦੇ ਹਾਂ ਉਹ ਹਿੰਸਾ ਬਣ ਜਾਂਦੀ ਹੈ ਤੇ ਇਸ ਤੋਂ ਆਪਾਂ ਨੂੰ ਬਚਣਾ ਹੈ। ਇਸ ਤਰ੍ਹਾਂ ਦੇ ਕੋਈ ਵੀ ਹਿੰਸਕ ਚੀਜ਼ ਆਪਾਂ ਨੇ ਕੰਮ ਨਹੀਂ ਕਰਨਾ ਕਿ ਜਿਹੜਾ ਆਪਣੇ ਨਾਮ ਦੇ ਵਿੱਚ ਰੁਕਾਵਟ ਪੈਦਾ ਕਰੇ। ਠੀਕ ਹੈ ਜੀ। ਤੀਜਾ ਹੈ ਕਿਸੇ ਦੇ ਪ੍ਰਤੀ, ਕਿਸੇ ਦੇ ਸਰੀਰ ਦੇ ਪ੍ਰਤੀ ਆਕਰਸ਼ਕ ਨਹੀਂ ਹੋਣਾ, ਦੂਜਿਆਂ ਦੇ ਵੱਲ ਆਕਰਸ਼ਿਤ ਨਹੀਂ ਹੋਣਾ। ਕਿਸੇ ਦੇ ਸਰੀਰਕ ਨੂੰ, ਸੁੰਦਰਤਾ ਨੂੰ ਵੇਖ ਕੇ ਉਸ ਵੱਲ ਆਕਰਸ਼ਿਤ ਨਾ ਹੋਣਾ, ਇਹ ਤੀਜਾ ਪਰਹੇਜ਼ ਹੈ ਤਨ ਦਾ।
ਤੇ ਇਹ ਸੱਤ ਪਰਹੇਜ਼ ਨੇ, ਚਾਰ ਮੂੰਹ ਦੇ ਤੇ ਤਿੰਨ ਜਿਹੜੇ ਨੇ ਉਹ ਸਰੀਰ ਦੇ ਪਰਹੇਜ਼ ਨੇ। ਇਹਨਾਂ ਤੋਂ ਬਚਣਾ ਹੈ। ਇਹਨਾਂ ਤੋਂ ਬਚ ਕੇ ਹੀ ਜਿਹੜਾ ਹੈ ਆਪਣੇ ਨਾਮ, ਆਪਾਂ ਜਿਹੜਾ ਨਾਮ ਜਪਾਂਗੇ, ਉਹ ਆਪਣੇ ਅੰਦਰ ਚੱਲੇਗਾ ਤੇ ਇਹਨਾਂ ਪਰਹੇਜ਼ਾਂ ਨੂੰ ਕਰਕੇ ਹੀ ਆਪਣੇ ਅੰਦਰ ਨਾਮ ਦੇ ਜਿਹੜਾ ਰਸ ਹੈ ਉਹ ਪ੍ਰਾਪਤ ਹੋਵੇਗਾ। ਤੇ, ਤੇ ਅਗਲੇ ਤਿੰਨ ਜਿਹੜੇ ਪਰਹੇਜ਼ ਨੇ ਉਹ ਦਿਸਦੇ ਨਹੀਂ, ਉਹ ਬਹੁਤ ਹੀ ਕਹਿੰਦੇ ਖਤਰਨਾਕ ਹੁੰਦੇ ਨੇ, ਕਿਉਂਕਿ ਜਿਹੜੇ ਆਪਾਂ ਨੇ ਸੱਤ ਦੱਸੇ ਨੇ ਉਹ ਤਾਂ ਦਿਸਦੇ ਵੀ ਨੇ, ਜਿਹੜੇ ਅਗਲੇ ਤਿੰਨ ਨੇ ਉਹ ਦਿਸਦੇ ਨਹੀਂ, ਇਸ ਕਰਕੇ ਉਹ ਜ਼ਿਆਦਾ ਖਤਰਨਾਕ ਹੁੰਦੇ ਨੇ। ਸਭ ਤੋਂ ਪਹਿਲਾਂ ਹੁੰਦਾ ਹੈ ਈਰਖਾ ਕਰਨੀ। ਕਿਸੇ ਦੇ ਪ੍ਰਤੀ ਜਦੋਂ ਆਪਾਂ ਈਰਖਾ ਕਰਦੇ ਹਾਂ, ਉਹ ਸਭ ਤੋਂ ਵੱਡਾ ਕਪਟ ਹੁੰਦਾ ਹੈ। ਜਦੋਂ ਆਪਾਂ ਕਿਸੇ ਦੇ ਪ੍ਰਤੀ ਈਰਖਾ ਕਰਦੇ ਹਾਂ, ਉਸ ਤੋਂ ਆਪਾਂ ਨੂੰ ਪਰਹੇਜ਼ ਕਰਨਾ ਹੈ, ਕਿਉਂਕਿ ਈਰਖਾ ਤਾਂ ਹੱਸਦਾ ਹੋਇਆ ਬੰਦਾ ਵੀ ਕਰ ਸਕਦਾ ਹੈ, ਕਿਸੇ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਇਹ ਈਰਖਾ ਕਰਦਾ ਹੈ। ਆਪਣੇ ਨਾਲ ਹੱਸ ਵੀ ਰਿਹਾ ਹੁੰਦਾ ਹੈ ਤੇ ਅੰਦਰੋਂ ਅੰਦਰ ਈਰਖਾ ਵੀ ਰੱਖਦਾ ਹੈ, ਤੇ ਇਹ ਦਿਸਦੀ ਨਹੀਂ, ਈਰਖਾ ਕਿਸੇ ਨੂੰ ਨਹੀਂ ਦਿਸਦੀ। ਇਹ ਇਹੋ ਜਿਹਾ ਜਿਹੜਾ ਹੈ ਪਰਹੇਜ਼ ਹੈ ਜੋ ਆਪਾਂ ਨੂੰ ਕਰਨਾ ਹੈ, ਇਸ ਤੋਂ ਬਚਣਾ ਹੈ। ਤੇ ਉਸ ਤੋਂ ਅਗਲਾ ਹੈ ਕਪਟ। ਕਪਟ ਨਹੀਂ ਕਰਨਾ ਕਦੇ ਵੀ, ਇਸ ਦਾ ਵੀ ਆਪਾਂ ਨੇ ਪਰਹੇਜ਼ ਰੱਖਣਾ ਹੈ। ਤੇ ਦਸਵਾਂ ਜਿਹੜਾ ਦੱਸਿਆ ਗਿਆ ਹੈ ਪਰਹੇਜ਼, ਉਹ ਹੈ, ਉਹ ਦੱਸਿਆ ਗਿਆ ਹੈ ਕਿਸੇ ਦੇ ਬਾਰੇ ਬੁਰਾ ਸੋਚਣਾ, ਮਨ ਦੇ ਵਿੱਚ ਕਿਸੇ ਦੇ ਪ੍ਰਤੀ ਬੁਰੇ ਵਿਚਾਰ ਲੈ ਕੇ ਆਣੇ, ਬੁਰਾ ਸੋਚਣਾ। ਜਦੋਂ ਆਪਾਂ ਕਿਸੇ ਦੇ ਪ੍ਰਤੀ ਬੁਰਾ ਸੋਚਾਂਗੇ, ਉਸਦਾ ਤਾਂ ਪਰਮਾਤਮਾ ਭਲਾ ਕਰ ਦਿੰਦਾ ਹੈ, ਪਰ ਆਪਣਾ ਜਿਹੜਾ ਹੈ ਉਹ ਭਲਾ ਨਹੀਂ ਹੁੰਦਾ। ਇਸ ਕਰਕੇ ਕਿਸੇ ਦਾ ਬੁਰਾ ਸੋਚਣ ਤੋਂ ਵੀ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਤਾਂ ਹੀ ਤਾਂ ਆਪਣੇ ਅੰਦਰ ਫਿਰ ਜਿਹੜਾ ਸਿਮਰਨ ਕਰਾਂਗੇ, ਨਾਮ ਜਪਾਂਗੇ, ਜਪ ਕਰਾਂਗੇ, ਉਸਦੀ ਜਿਹੜਾ ਹੈ ਰਸ ਆਪਾਂ ਨੂੰ ਪ੍ਰਾਪਤ ਹੋਵੇਗਾ ਤੇ ਜਿਹੜੀ ਮਾਲਾ ਹੈ ਉਹ ਰਸਨਾ ਜਿਹੜੀ ਹੈ ਉਹ ਮਾਲਾ ਬਣੇਗੀ। ਤੇ ਵਾਹਿਗੁਰੂ ਵਾਹਿਗੁਰੂ ਜਪਦਿਆਂ ਹੋਏ, ਮੂਲ ਮੰਤਰ ਕਰਦੇ ਹੋਏ ਆਪਾਂ ਨੂੰ ਇਹਨਾਂ ਜਿਹੜੀ ਚੀਜ਼ਾਂ ਤੋਂ ਪਰਹੇਜ਼ ਕਰਨਾ ਹੈ। ਇਹ ਦਸ ਪ੍ਰਕਾਰ ਦੇ ਪਰਹੇਜ਼ ਹਨ ਜੋ ਮਨੁੱਖ ਨੂੰ ਜ਼ਰੂਰ ਕਰਨੇ ਚਾਹੀਦੇ ਨੇ। ਠੀਕ ਹੈ ਜੀ। ਜਦੋਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਦਵਾਈ ਲੈ ਕੇ ਆਉਂਦੇ ਹਾਂ, ਦਵਾਈ ਦੇ ਨਾਲ ਨਾਲ ਡਾਕਟਰ ਵੀ ਆਪਾਂ ਨੂੰ ਕਈ ਤਰ੍ਹਾਂ ਦੇ ਪਰਹੇਜ਼ ਦੱਸਦਾ ਹੈ ਤੇ ਕਹਿੰਦਾ ਹੈ ਜਦ ਤੱਕ ਤੁਸੀਂ ਪਰਹੇਜ਼ ਨਹੀਂ ਕਰੋਗੇ ਤੁਹਾਨੂੰ ਇਹ ਦਵਾਈ ਅਸਰ ਨਹੀਂ ਕਰੇਗੀ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨੇ ਵੀ ਪਰਹੇਜ਼ ਰੱਖਣਾ ਹੈ ਇਹਨਾਂ ਚੀਜ਼ਾਂ ਤੋਂ, ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਜਿਹੜਾ ਨਾਮ ਜਪਦੇ ਹਾਂ ਉਸ ਦਾ ਆਪਾਂ ਨੂੰ ਰਸ ਵੀ ਪ੍ਰਾਪਤ ਹੋਵੇ, ਅੰਦਰ ਨਾਮ ਚੱਲੇ ਵੀ ਤੇ ਆਪਾਂ ਨੂੰ ਇਸ ਦਾ ਫਲ ਵੀ ਪ੍ਰਾਪਤ ਹੋਵੇ। ਇਹ ਦਸ ਪਰਹੇਜ਼ ਦੱਸੇ ਗਏ ਨੇ, ਇਹਨਾਂ ਨੂੰ ਜ਼ਰੂਰ ਕਰਨਾ ਜੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।